ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜੋ ਇਸ ਵੇਲੇ ਚੱਲ ਰਹੀਆਂ ਨੇ, ਇਹ ਤੁਹਾਨੂੰ ਪਸ਼ਮੀਨਾ ਦੀਆਂ ਕਲੈਕਸ਼ਨਾਂ ਮਿਲਣਗੀਆਂ। ਇਹਨਾਂ ਵਿੱਚ ਰੰਗ ਜਿਹੜੇ ਜਿਹੜੇ ਹੈਗੇ ਨੇ, ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਤਿੰਨ ਸੌ ਸੱਠ ਰੁਪਏ ਇਹਨਾਂ ਸੂਟਾਂ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ, ਕਿਸੇ ਵੀ ਸੂਟ ਤੇ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਤੁਸੀਂ ਅਗਰ ਸੂਟ ਮੰਗਵਾਉਣਾ ਚਾਹੁੰਦੇ ਹੋ ਤਾਂ ਨੰਬਰ ਉਹਦੇ ਲਈ ਮੈਂ ਆਪਣਾ six two three nine two four five seven five zero ਦਿੱਤਾ ਹੋਇਆ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ। ਇਹ ਵੀ ਕਲੈਕਸ਼ਨਾਂ ਜਿਹੜੀਆਂ ਨੇ, ਇਹ ਵੀ ਵਿੰਟਰ ਨਾਲ ਰਿਲੇਟਡ ਹੀ ਨੇ, ਕਢਾਈ ਹੋਈ ਹੈ, ਬਹੁਤ ਪਿਆਰੀ, ਸੋਹਣੇ ਰੰਗ ਨੇ, ਡਿਜ਼ਾਈਨ ਬਹੁਤ ਪਿਆਰੇ ਨੇ। ਟੌਪ ਐਂਡ ਬਾਟਮ ਦੀਆਂ ਇਹ ਕਲੈਕਸ਼ਨਾਂ ਨੇ ਤੇ ਰੇਟ ਇਹਨਾਂ ਦਾ ਛੇ ਸੌ ਤੀਹ ਰੁਪਏ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਪਸ਼ਮੀਨਾ ਦਾ ਫੈਬਰਿਕ ਟੋਟਲ ਪੰਜ ਮੀਟਰ ਤੁਹਾਨੂੰ ਮਿਲੇਗਾ ਤੇ ਸ਼ਿਪਿੰਗ ਜਿਹੜੀ ਆ ਇਹਨਾਂ ਸੂਟਾਂ ਤੇ ਵੀ ਫ੍ਰੀ ਹੈ। ਤੁਸੀਂ ਕੋਈ ਵੀ ਸੂਟ ਬਾਏ ਕਰਨਾ ਜਾਂ ਕਿਸੇ ਵੀ ਸੂਟ ਦੀ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਹੋਇਆ। ਇਹ ਵਾਲੇ ਸੂਟ ਵੀ ਪਸ਼ਮੀਨਾ ਦੇ ਨਾਲ ਆਉਣਗੇ ਕਢਾਈਆਂ ਵਾਲੇ, ਇਹਨਾਂ ਦਾ ਰੇਟ ਨੌ ਸੌ ਰੁਪਏ ਆ। ਬੁਟੀਕ ਸਟਾਈਲ ਵਰਕ ਹੈ, ਪਸ਼ਮੀਨਾ ਦਾ ਘੇਰੇ ਤੇ ਵਰਕ ਹੈ, ਐਮਬਰਾਇਡਰਡ ਸੂਟ ਹੈ, ਸਲੀਵਸ ਤੇ ਵੀ ਵਰਕ ਆਏਗਾ ਕੱਟ ਐਮਬਰਾਇਡਰੀ ਵਾਲਾ, ਬਾਟਮ ਤੇ ਵੀ ਕੱਟ ਐਮਬਰਾਇਡਰੀ ਵਾਲਾ ਵਰਕ ਆਏਗਾ, ਸਲੀਵਸ ਤੇ ਵਰਕ ਹੈ, ਬਾਜੂ ਤੇ, ਜਿਹੜਾ ਤੁਹਾਨੂੰ ਇੱਥੇ ਸ਼ੋਅ ਕੀਤਾ ਗਿਆ। ਬਾਕੀ ਇਹ ਜਿਹੜੇ ਸੂਟ ਨੇ, ਇਹਨਾਂ ਵਿੱਚ ਜੋ ਜੋ ਰੰਗ ਹੈਗੇ ਨੇ, ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਤੁਸੀਂ ਕੋਈ ਵੀ ਸੂਟ ਦੇ ਬਾਰੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕੁਐਰੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਵੀ ਵੈਲਵਟ ਦੀਆਂ ਕਲੈਕਸ਼ਨਾਂ ਨੇ, ਕੋਟਰਾਈਜ਼ ਜਿਹੜੀ ਹੁੰਦੀ ਹੈ ਉਹਦੇ ਤੇ ਪਿਓਰ ਵੈਲਵਟ ਦੀਆਂ ਕਲੈਕਸ਼ਨਾਂ ਨੇ, ਸਾਢੇ ਸੱਤ ਸੌ ਰੁਪਏ ਇਹਨਾਂ ਦਾ ਰੇਟ ਹੈ। ਬਾਕੀ ਵਿਆਹਾਂ ਸ਼ਾਦੀਆਂ ਲਈ ਸਪੈਸ਼ਲ ਵੀ ਸੂਟ ਹੈਗੇ ਨੇ। ਇਹ ਵੀ ਵੈਡਿੰਗ ਸਪੈਸ਼ਲ ਨੇ, ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਆਉਣਗੀਆਂ। ਇਹਨਾਂ ਵਿੱਚ ਰੰਗ ਜਿਹੜੇ ਅੱਠ ਦਸ ਹੈਗੇ ਨੇ, ਸਾਰੇ ਰੰਗ ਅਵੇਲੇਬਲ ਨੇ। ਬਾਕੀ ਤੁਸੀਂ ਇਹ ਜਿਹੜੇ ਸੂਟ ਨੇ, ਇਹ ਵੈਡਿੰਗ ਸਪੈਸ਼ਲ ਹੋਣ ਕਰਕੇ ਹੋਰ ਵੀ ਬਹੁਤ ਜ਼ਿਆਦਾ ਚੱਲ ਰਹੇ ਨੇ, ਅੱਜ ਕੱਲ੍ਹ ਟਰੈਂਡ ਵਿੱਚ ਨੇ ਪੂਰੇ। ਰੰਗ, ਡਿਜ਼ਾਈਨ, ਪੈਟਰਨ ਜਿੰਨਾਂ ਵਿੱਚ ਵੀ ਜੋ ਜੋ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਤੁਸੀਂ ਅਗਰ ਸਟੇਟਸ ਵੇਖਣਾ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਤੇ ਅਗਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਜਿਹੜੀ ਸੂਟਾਂ ਦੀਆਂ ਡੇਲੀ ਦੀਆਂ ਅਪਡੇਟਸ ਨੇ ਉਹ ਆ ਜਾਇਆ ਕਰਨਗੀਆਂ। ਫਿਰ ਤੁਸੀਂ ਜਿੰਨੀਆਂ ਵੀ ਕਲੈਕਸ਼ਨ ਅੱਜ ਕੱਲ੍ਹ ਟਰੈਂਡੀ ਨੇ, ਚਾਹੇ ਉਹ ਵੈਡਿੰਗ ਸਪੈਸ਼ਲ ਨੇ, ਚਾਹੇ ਉਹ winterspecial ਨੇ, ਉਹ ਤੁਹਾਨੂੰ ਜਿਹੜੀਆਂ ਨੇ ਉੱਥੇ ਸ਼ੋਅ ਹੋ ਜਾਇਆ ਕਰਨਗੀਆਂ। ਕਲੈਕਸ਼ਨਾਂ ਜਿਹੜੀਆਂ ਵੀ ਨੇ ਸਾਰੀਆਂ ਅਫੋਰਡੇਬਲ ਰੇਟਾਂ 'ਤੇ ਨੇ ਤੇ ਸ਼ਿਪਿੰਗ ਚਾਰਜਸ ਜਿਹੜੀ ਹੈ ਹਮੇਸ਼ਾ ਇਹਨਾਂ ਸੂਟਾਂ 'ਤੇ ਜਿਹੜੀ ਹੈ ਫ੍ਰੀ ਹੈ। ਕਿਤੇ ਵੀ ਕਿਸੇ ਵੀ ਇੰਡੀਆ 'ਚ ਵਿੱਚ ਤੁਸੀਂ ਕਿਸੇ ਵੀ ਮੰਗਵਾਉਣਾ ਚਾਹੁੰਦੇ ਹੋ, ਤੁਹਾਨੂੰ ਕੋਈ ਵੀ ਜਿਹੜੇ ਐਕਸਟਰਾ ਚਾਰਜਸ ਉਹ ਨਹੀਂ ਲੱਗਣਗੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video. ਕਲੈਕਸ਼ਨਾਂ ਜਿੰਨੀਆਂ ਵੀ ਸਾਰੀਆਂ ਅਵੇਲੇਬਲ ਨੇ, ਰੇਟ ਜੋ ਵੀ ਇੱਥੇ ਮੈਂ ਐਡ ਕੀਤਾ ਉਹਨਾਂ ਦਾ ਰੇਟ ਇਹੀ ਲੱਗੇਗਾ।